ਹਿਮਾਚਲ ਪ੍ਰਦੇਸ਼ ਵਿੱਚ ਘੁੰਮਣ ਗਏ ਪੰਜਾਬੀਆਂ ਨੂੰ ਜਾਂ ਟੈਕਸੀ ਡਰਾਈਵਰਾਂ ਨੂੰ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਤੇ ਹੁਣ ਇੱਕ ਰਾਹਤ ਭਰੀ ਖਬਰ ਹੈ, ਕਿਉਂਕਿ ਇਸ ਦੇ ਲਈ ਪਹਿਲ ਕੀਤੀ ਹੈ ਹਿਮਾਚਲ ਦੇ ਹੀ ਇੱਕ ਟੈਕਸੀ ਯੂਨੀਅਨ ਨੇ। ਹਿਮਾਚਲ ਟੈਕਸੀ ਆਪਰੇਟਰ ਯੂਨੀਅਨ ਦੇ ਪ੍ਰਧਾਨ ਜਿਹੜੇ ਪੂਰਨ ਚੰਦ, ਉਹਨਾਂ ਨੇ ਇੱਕ ਬਕਾਇਦਾ ਲੈਟਰ ਜਾਰੀ ਕੀਤਾ, ਜਿਸ ਵਿੱਚ ਉਹਨਾਂ ਨੇ ਆਪਣੇ ਸੰਪਰਕ ਨੰਬਰ ਵੀ ਸਾਂਝੇ ਕੀਤੇ ਨੇ ਕਿ ਪੰਜਾਬ ਦੇ ਕੋਈ ਵੀ, ਚਾਹੇ ਪੰਜਾਬੀ ਆਮ ਆ ਰਹੇ ਨੇ ਘੁੰਮਣ ਫਿਰਨ ਦੇ ਲਈ ਹਿਮਾਚਲ ਦੇ ਵਿੱਚ ਜਾਂ ਫਿਰ ਕੋਈ ਟੈਕਸੀ ਵਾਲੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਜੇਕਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਵੀ ਹੈ ਤਾਂ ਸਾਡੇ ਨਾਲ ਸੰਪਰਕ ਕਰਨ। ਤਾਂ Puran Chand Himachal taxi operator union Manali ਤੋਂ ਜਿਹੜੇ ਚਲਾਉਂਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹਰ ਤਰ੍ਹਾਂ ਦੀ ਸੰਭਵ ਮਦਦ ਕਰਨ ਦੇ ਲਈ ਤਿਆਰ ਹਾਂ। ਕੁਝ ਕੁ ਸ਼ਰਾਰਤੀ ਲੋਕਾਂ ਦੇ ਕਰਕੇ ਹਿਮਾਚਲ ਪ੍ਰਦੇਸ਼ ਨੂੰ ਜਾਂ ਮਨਾਲੀ ਦੇ ਕੁਝ ਇਲਾਕਿਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਪੂਰਾ ਸਹਿਯੋਗ ਦੇਵਾਂਗੇ, ਹੁਣ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ। ਇਸੇ ਤਰ੍ਹਾਂ ਹਿਮਾਚਲ ਤੋਂ ਜਿਹੜੇ ਟੈਕਸੀਆਂ ਵਾਲੇ ਨੇ, ਉਹ ਪੰਜਾਬ ਚ ਆਉਣ ਤੋਂ ਸਹਿਮ ਰਹੇ ਸੀ, ਡਰ ਰਹੇ ਸੀ ਕਿ ਸਾਡੇ ਨਾਲ ਨਾ ਕੋਈ ਘਟਨਾ ਵਾਪਰ ਜਾਵੇ, ਪਰ ਦੋਨਾਂ ਪਾਸਿਆਂ ਤੋਂ ਹੁਣ ਪਹਿਲ ਹੋਣ ਲੱਗੀ ਹੈ, ਖਾਸ ਕਰਕੇ ਟੈਕਸੀ ਯੂਨੀਅਨ ਵਾਲਿਆਂ ਵੱਲੋਂ, ਕਿ ਅਸੀਂ ਇੱਕ ਦੂਜੇ ਦੀ ਮਦਦ ਕਰਾਂਗੇ। ਤਾਂ ਇੱਕ ਚੰਗਾ ਸੰਕੇਤ ਹੈ ਭਾਈਚਾਰਕ ਸਾਂਝ ਦੇ ਲਈ, ਚਾਹੇ ਉਹ ਪੰਜਾਬੀ ਹਿਮਾਚਲ 'ਚ ਜਾਣ ਜਾਂ ਹਿਮਾਚਲੀ ਪੰਜਾਬ ਪੰਜਾਬ ਵਿੱਚ ਆਉਣ, ਤਾਂ ਦੋਵੇਂ ਹੀ ਜਿਹੜੀ ਭਾਈਚਾਰਕ ਸਾਂਝ ਆ ਜਿਹੜੀ ਦੋਨਾਂ ਪਾਸਿਓਂ ਕਾਇਮ ਹੋਣੀ ਚਾਹੀਦੀ ਹੈ। ਪਰ ਕੁਝ ਘਟਨਾਵਾਂ ਨੇ ਸਾਰਿਆਂ ਦੇ ਲੋਕਾਂ ਵਿੱਚ ਮਨਾਂ ਦੇ ਵਿੱਚ ਡਰ ਪੈਦਾ ਕੀਤਾ ਸੀ ਕਿ ਕਿਤੇ ਸਾਡੇ ਨਾਲ ਨਾ ਕੁਝ ਅਣਹੋਣੀ ਵਾਪਰ ਜਾਵੇ। ਤਾਂ ਪੂਰਨ ਚੰਦ ਜਿਹੜੇ ਟੈਕਸੀ ਯੂਨੀਅਨ ਦੇ ਆਪਰੇਟਰ ਨੇ, ਪ੍ਰਧਾਨ ਨੇ, ਜਿਹੜੇ ਕਿ ਮਨਾਲੀ ਤੋਂ ਚਲਾਉਂਦੇ ਨੇ ਹਿਮਾਚਲ ਪ੍ਰਦੇਸ਼ ਤੋਂ, ਉਹਨਾਂ ਨਾਲ ਸਾਡੀ ਜਿਹੜੀ ਗੱਲਬਾਤ ਹੋਈ ਹੈ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੀ ਸੁਣੋ ਕਿ ਉਹ ਕੀ ਕਹਿ ਰਹੇ ਨੇ ਤੇ ਉਹਨਾਂ ਨੇ ਫੈਸਲਾ ਕੀ ਕੀਤਾ। ਆ ਪੂਰਨ ਚੰਦ ਜੀ, ਤੁਸੀਂ ਇੱਕ ਲੈਟਰ ਪੈਡ ਵੀ ਜਾਰੀ ਕੀਤਾ ਜਿਸ ਦੇ ਵਿੱਚ ਬਕਾਇਦਾ ਲਿਖਿਆ ਹੈ ਕਿ ਪੰਜਾਬੀ ਭਰਾ ਹੋਣ ਜਾਂ ਕੋਈ ਹੋਰ ਹੋਵੇ, ਖਾਸ ਕਰਕੇ ਟੈਕਸੀ ਵਾਲੇ, ਜੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤੇ ਸਾਨੂੰ ਦੱਸੋ, ਅਸੀਂ ਤੁਹਾਡੀ ਮਦਦ ਕਰਾਂਗੇ।
ਕਰ ਲਓ ਜੀ ਕਾਲ।
ਤਾਂ ਤੁਸੀਂ ਇਹ ਕਿਵੇਂ ਫੈਸਲਾ ਲਿਆ, ਆਪਣੀ ਸਲਾਹ ਮਸ਼ਵਰਾ ਕਰਕੇ ਜਾਂ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਸੀ ਉਸ ਨੂੰ ਧਿਆਨ 'ਚ ਰੱਖਦਿਆਂ ਇਹ ਕਰਨਾ ਪਿਆ?
देखिए जी, नमस्कार जी, मैं मनाली से टैक्सी यूनियन का प्रधान बोल रहा हूँ।
ਜੀ
हाँ जी हाँ जी, जो कि पीछे वीडियो चले थे उस करके हमने हमारी इत्थे मनाली से टैक्सी यूनियन बहुत बड़ी है, चार पाँच हजार गाड़ियां हैं साडे कोल इत्थे है।
ਜੀ ਜੀ
तो वो हमारी एक मीटिंग हुई थी जिसमें कि जो पंजाब में जो कि गाड़ियां जो कि पंजाबी भी बेचारे डर रहे हैं कि मनाली आने थे, कोई डरो ना, कोई नहीं, माहौल कोई बढ़िया है इत्थे है, अच्छा माहौल है, कोई कोई भी पंजाबी आंदा, ये नंबर रात दिन चलता मेरा नंबर है, इस इसमें कॉल कर देनी, पूरी हेल्प कर देंगे।
ਜੀ ਜੀ ਜੀ
जो भी ड्राइवर ड्राइवर मेरे भाई है जो डरते हैं इत्थे आने नूं, कोई डरने की कोई गल नहीं है, है आराम नाल आओ, आराम आओ, घूम फिर के चले जाना।
ਜੀ।
जी हाँ जी जी।
ਪੂਰਨ ਚੰਦ ਜੀ, ਤੁਸੀਂ ਤੇ ਬਹੁਤ ਸੋਹਣਾ ਇਹ ਕੰਮ ਕੀਤਾ, ਉੱਦਮ ਕੀਤਾ ਹੈ ਕਿ ਕਿਸੇ ਨੂੰ ਡਰਨ ਦੀ ਲੋੜ ਨਹੀਂ, ਸਹਿਯੋਗ ਦਿਆਂਗੇ, ਕਿਉਂਕਿ ਹਿਮਾਚਲ ਪੰਜਾਬ ਦੀ ਸਾਂਝ ਬੜੀ ਪੁਰਾਣੀ ਹੈ। ਤੇ ਜਿਹੜੀਆਂ ਘਟਨਾਵਾਂ ਹੋਈਆਂ ਸੀ ਇੱਕ ਜਿਹੜੀਆਂ ਦੋ ਚਾਰ, ਉਸ ਤੋਂ ਬਾਅਦ ਤੁਹਾਨੂੰ ਲੱਗਿਆ ਕਿ ਫੈਸਲਾ ਕਰਨਾ ਚਾਹੀਦਾ, ਸਾਰਾ ਹਿਮਾਚਲ ਬਦਨਾਮ ਹੋ ਰਿਹਾ ਕੁਝ ਕੁ ਖਰਾਬ ਲੋਕਾਂ ਕਰਕੇ?
हाँ जी, ये कुछ हुड़दंग लो- लोग होंगे जो नशा नुशा करते हैं ना जी, है है ये लोग ये लोग झगड़ा कर लेंगे हैं।
ਜੀ।
एक मनाली भी मनाली च भी एक एक झगड़ा हुआ था कि ये अपना पंजाब का ही ड्राइवर था, अपना ਭਰਾ है, रोपड़ का था वो, तो ढूंगरी मंदिर के नाल हुआ उसका झगड़ा, वो बाइक वाले के नाल हुआ झगड़ा वो है।
ਜੀ, ਰੋਪੜ ਦਾ। ਜੀ। ਜੀ ਜੀ।
बाइक वाला आया, वो बाइक वाले से, वो बाइक वाला पता नहीं मनाली का है कि नीचे का है कि कहाँ का है, लोकल है कोई बाहर का बंदा है।
ਜੀ।
अभी इसका कोई ਪਤਾ ਨਹੀਂ ਲੱਗਿਆ ਸਾਨੂੰ ਵੀ। ਤੁਹਾਨੂੰ- ਸਾਨੂੰ ਡਰਾਈਵਰ ਨੂੰ ਬੋਲ ਦੇਣਾ ਭਰਾ ਨੂੰ, ਕੋਈ ਅਗਲੀ ਵਾਰ ਕੋਈ ਵੀ ਤੁਹਾਨੂੰ ਕੁਝ ਵੀ ਹੁੰਦਾ ਤਾਂ ਮਨਾਲੀ ਯੂਨੀਅਨ ਪੂਰੀ ਬੈਠੀ ਹੈ ਤੁਹਾਡੇ ਨਾਲ।
ਜੀ, ਤਾਂ ਜਦੋਂ ਦੀਆਂ ਘਟਨਾਵਾਂ ਵਾਪਰੀਆਂ ਨੇ, ਖਾਸ ਕਰਕੇ ਕਿਉਂਕਿ ਇਹਨਾਂ ਛੁੱਟੀਆਂ ਦੇ ਦਿਨਾਂ ਵਿੱਚ ਬਹੁਤ ਟੂਰਿਸਟ ਆਉਂਦੇ ਨੇ ਹਿਮਾਚਲ ਵੱਲ ਨੂੰ, ਤੁਹਾਡੇ ਬਿਜ਼ਨਸ ਦੇ ਉੱਤੇ ਵੀ ਵੱਡਾ ਫਰਕ ਪੈਣ ਲੱਗ ਗਿਆ ਹੋਏਗਾ, ਘਟ ਗਈ ਹੋਣੀ ਹੈ ਗਿਣਤੀ?
ਜੀ। ਆ ਉਤਨਾ तो नहीं, गिनती तो नहीं ਘਟੀ, ਘਟੀ तो नहीं, मगर हमारे हमारे जो ਇੱਥੇ ਦੇ ਡਰਾਈਵਰ ਡਰਾਈਵਰ ਭਾਈ ਹੈ ਜੋ ਪੰਜਾਬ ਜਾਣ ਨੂੰ ਬੜੇ ਡ- ਡਰ ਰਹੇ हैं कि भाई पंजाबी रोक रहे हैं।
ਅੱਛਾ।
और मैं धन्यवाद करना चाहता हूँ ਜਿਹੜੀ ਆਜ਼ਾਦ ਯੂਨੀਅਨ ਹੈ, ਆਜ਼ਾਦ ਯੂਨੀਅਨ ਦੇ ਪ੍ਰਧਾਨ ਨੂੰ बड़ा बड़ा धन्यवाद है जो कि उन्होंने हमारे को कॉल कॉल किया कि भाई ਤੁਸੀਂ ਪੰਜਾਬ ਆਓ, ਤੁਹਾਨੂੰ ਕੋਈ नहीं रोक सकता, हम चलने देंगे।
ਜੀ।
हमने भी फिर ये पहल की कि आप मनाली आओ, हिमाचल में कोई भी होगा है, हम बैठे हुए आपके लिए हैं। जो पीछे की छोटी मोटी गलतियां हूँ गलतियां हो गई होनी है, उन्होंने भूल जाओ हैं।
ਜੀ, ਮਤਲਬ ਇਹ ਦੋਨਾਂ ਪਾਸਿਆਂ ਤੋਂ ਪਹਿਲ ਕਦਮੀਆਂ ਹੋ ਰਹੀਆਂ, ਚਾਹੇ ਟੈਕਸੀ ਯੂਨੀਅਨ ਦੇ ਪੰਜਾਬ ਵਾਲੇ ਹੋਣ ਜਾਂ ਹਿਮਾਚਲ ਦੇ ਹੋਣ, ਸਾਰੇ ਕਹਿ ਰਹੇ ਆ ਕਿ ਅਸੀਂ ਇੱਕ ਦੂਜੇ ਦਾ ਸਹਿਯੋਗ ਦੇਵਾਂਗੇ।
ਇੱਥੇ ਹੈ ਪਹਾੜਾ ਪਹਾੜਾਂ ਦਾ ਕੋਈ ਨਹੀਂ। ਹਾਂਜੀ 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 ਸਹਿਯੋਗ ਦੇ ਪੰਜਾਬ ਵਾਲੇ ਵੀ ਬੋਲੇ ਕਿ सहयोग दे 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 देंगे। हम मनाली वाले भी बोलते हैं कि ਤੁਹਾਨੂੰ सहयोग पूरी जो हेल्प कर लेंगे इधर जितने भी हमारे भाई, भाई लोग आए हुए हैं, हैं?
ਜੀ, ਤਾਂ ਤੁਹਾਡਾ ਕੀ ਮੰਨਣਾ ਜੀ ਨਿੱਜੀ ਤੌਰ ਦੇ ਉੱਤੇ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ठीक है।
ਪਹਿਲਾਂ ਵੀ ਇਸ ਤਰ੍ਹਾਂ ਦਾ ਮਾਹੌਲ ਬਣਦਾ ਸੀ ਜਾਂ ਅੱਜ ਕੱਲ੍ਹ ਜ਼ਿਆਦਾ ਬਣਨ ਲੱਗਿਆ?
नहीं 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 पीछे कोई ऐसा माहौल नहीं बन बनया है है तो आजकल ही हुआ है, थोड़ा जैसा हुआ है।
ਜੀ।
अब चलो हाँ, नीचे निचली साइड भी हुआ है, मनाली से भी एक छोटा सा हुआ है।
ਜੀ।
है इसे वास्ते ਅਸੀਂ सॉरी ਮੰਗਦੇ हैं ਕਿ ਕਰਦੇ ਭਾਈ ਆ ਆ ਜਾਓ, ਨੀਚੇ ਬੜੀ ਗਰੀਬਾਂ ਪਈ ਹੈ, ਪਹਾੜਾਂ ਨੂੰ ਘੁੰਮਣੇ ਆ ਜਾਓ, welcome, अतिथि देवो भव है।
ਜੀ ਜੀ।
सभी लोग आओ पंजाब ਦੇ हैं, पूरी हेल्प करेंगे, पूरे घूमने ਨੂੰ बड़े मजे ले लेंगे।
ਜੀ ਜੀ।
जी सर, ओके।
puran chand ਜੀ, ਇੱਕ ਗੱਲ ਹੋਰ ਦੱਸੋ, ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਤੁਹਾਨੂੰ ਨਹੀਂ ਲੱਗਦਾ ਕਿ ਹਿਮਾਚਲ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਜਲਦੀ ਕਾਰਵਾਈ ਨਹੀਂ ਕਰਦਾ, ਜਿਸ ਦੇ ਕਰਕੇ ਖਿਲਾਰਾ ਵੱਧ ਜਾਂਦਾ, ਫਿਰ ਬਦਨਾਮੀ ਪਹਿਲ ਜ਼ਿਆਦਾ ਹੋ ਜਾਂਦੀ ਹੈ, ਫਿਰ ਦੇਰੀ ਦੇ ਨਾਲ ਕਾਰਵਾਈ ਹੁੰਦੀ ਹੈ?
अब अ, प्रशासन के बारे तो मैं क्या बोलूं मैं ना, क्योंकि प्रशासन इधर टूरिस्ट ज्यादा आ जाता है मनाली।
ਜੀ
हाँ, प्रशासन भी करता है, ऐसा कुछ नहीं, प्रशासन भी हेल्प करता है मनाली से, ऐसा कुछ नहीं है।
ਜੀ ਜੀ ਹਾਂ, ਤੇ ਇਹ ਪਾਰਕਿੰਗ ਨੂੰ ਲੈ ਕੇ ਜ਼ਿਆਦਾ ਘਟਨਾਵਾਂ ਹੋਈਆਂ।
जी हाँ जी, आ जाओ आप लोग।
ਇੱਕ ਹੋਟਲ ਦੇ ਬਾਹਰ ਪਾਰਕਿੰਗ 'ਚ ਗੱਡੀਆਂ ਦੇ ਸ਼ੀਸ਼ੇ ਟੁੱਟੇ, ਉਹਦੇ ਕਾਰਨ ਹੋਰ ਦੱਸੇ ਗਏ। ਫਿਰ ਜ਼ਿਆਦਾ ਜਿਹੜੀ ਇੱਕ ਏਐਸਆਈ ਚੰਡੀਗੜ੍ਹ ਦੇ ਸੀ, ਉਹਨਾਂ ਨਾਲ ਜਿਹੜੀ ਹੋਈ ਸੀ ਪੁਲਿਸ ਮੁਲਾਜ਼ਮ ਦੇ ਨਾਲ ਝੜਪ ਜੀ, ਉਹ ਵੀ ਪਾਰਕਿੰਗ ਦੇ ਕਰਕੇ।
नहीं नहीं नहीं
ਪਾਰਕਿੰਗ ਦੀ ਸਮੱਸਿਆ ਜ਼ਿਆਦਾ ਉੱਥੇ, ਇਸ ਕਰਕੇ ਹੁੰਦੀਆਂ ਗੱਲਾਂ ਘਟਨਾਵਾਂ।
नहीं नहीं ये ये घटना मनाली से नहीं हुई ना, ये बाहर हुई है, कहीं और जगह हुई है, मनाली से नहीं हुई है ये घटना है।
ਜੀ ਜੀ ਹਾਂ ਹਾਂ ਜੀ।
जी हाँ जी हाँ जी जी
ਤਾਂ ਵੱਖੋ ਵੱਖਰੇ ਥਾਵਾਂ ਦੇ ਉੱਤੇ ਵੱਖੋ ਵੱਖਰੇ ਕਾਰਨ ਨੇ ਹਨਾ ਘਟਨਾਵਾਂ ਦੇ।
जी जी जी।
ਤੁਸੀਂ ਖੁਦ ਸੁਣਿਆ Puran Chand ਜਿਹੜੇ ਕਿ ਟੈਕਸੀ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨੇ ਪੂਰੀ ਜ਼ਿੰਮੇਵਾਰੀ ਦੇ ਨਾਲ ਇਹ ਗੱਲ ਨੂੰ ਅੱਗੇ ਤੋਰਿਆ ਕਿ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਨੇ। ਖਾਸ ਕਰਕੇ ਉਹਨਾਂ ਨੇ ਜਿਹੜੀਆਂ ਪਿਛਲੀਆਂ ਵਾਪਰੀਆਂ ਘਟਨਾਵਾਂ ਦੇ ਕਰਕੇ ਕਿਹਾ ਕਿ ਕਿਤੇ ਨਾ ਕਿਤੇ ਸਾਰਿਆਂ ਦੇ ਵਿੱਚ ਸਹਿਮ ਦਾ ਮਾਹੌਲ ਸੀ, ਡਰ ਦਾ ਮਾਹੌਲ ਸੀ। ਪੰਜਾਬੀਆਂ ਵਿੱਚ ਇਸ ਗੱਲ ਦਾ ਡਰ ਦਾ ਮਾਹੌਲ ਸੀ ਕਿ ਕਿਤੇ ਉੱਥੇ ਟੈਕਸੀ ਲੈ ਕੇ ਗਏ ਹਿਮਾਚਲ ਦੇ ਵਿੱਚ ਸਾਡੇ ਨਾਲ ਕੁਝ ਵਾਪਰ ਨਾ ਜਾਵੇ, ਔਰ ਹਿਮਾਚਲ ਵਾਲਿਆਂ ਨੂੰ ਡਰ ਸੀ ਕਿ ਪੰਜਾਬ ਗਏ ਜਾਂ ਚੰਡੀਗੜ੍ਹ ਗਏ ਇੱਥੇ ਸਾਡੇ ਨਾਲ ਨਾ ਕੁਝ ਵਾਪਰੇ। ਤਾਂ ਇਸੇ ਕਰਕੇ ਦੋਨਾਂ ਪਾਸਿਆਂ ਤੋਂ ਟੈਕਸੀ ਯੂਨੀਅਨ ਨੇ ਜਿਹੜੀਆਂ ਉਹਨਾਂ ਨੇ ਪਹਿਲ ਕੀਤੀ ਹੈ ਔਰ ਇੱਕ ਦੂਜੇ ਦਾ ਸਹਿਯੋਗ ਦੇਣ ਦਾ ਫੈਸਲਾ ਕੀਤਾ ਹੈ, ਔਰ ਇਹ ਚੰਗਾ ਸੰਕੇਤ ਹੈ। ਪਹਿਲਾਂ ਕੁਝ ਦਿਨਾਂ ਤੋਂ ਘਟਨਾਵਾਂ ਜਿਵੇਂ ਦੀਆਂ ਸਾਹਮਣੇ ਆਈਆਂ, ਚਾਹੇ ਉਹ ਇੱਕ ਐਨ ਆਰ ਆਈ ਜੋੜੇ ਦੇ ਨਾਲ ਵਾਪਰੀ ਘਟਨਾ ਸੀ, ਉਸ ਦੇ ਕਾਰਨ ਹਿਮਾਚਲ ਪ੍ਰਦੇਸ਼ ਦੀ ਪੁਲਿਸ ਨੇ ਕੁਝ ਹੋਰ ਦੱਸੇ ਹੋਣ, ਪਰ ਐਨ ਆਰ ਆਈ ਜੋੜੇ ਨੇ ਕਿਹਾ ਕਿ ਸਾਡੇ ਨਾਲ ਉੱਥੇ ਵਧੀਕੀ ਹੋਈ ਹੈ, ਉੱਥੇ ਜਿਹੜਾ ਠੇਕੇਦਾਰ ਸੀ ਪਾਰਕਿੰਗ ਦਾ ਉਸ ਦੇ ਨਾਲ ਸਾਡੇ ਨਾਲ ਉਸਨੇ ਜ਼ਿਆਦਤੀ ਕੀਤੀ ਔਰ ਕੁਝ ਲੋਕਾਂ ਦੇ ਨਾਲ ਮਿਲ ਕੇ ਕੁੱਟਮਾਰ ਕੀਤੀ। ਸਾਨੂੰ ਤੇ ਇਸ ਤਰ੍ਹਾਂ ਲੱਗਿਆ ਇੱਕਦਮ ਕਿ ਹੁਣ ਜਿਵੇਂ ਕੁੱਟ-ਕੁੱਟ ਕੇ ਮਾਰ ਹੀ ਨਾ ਦੇਣ। ਉਸ ਦੀ ਜ਼ੀਰੋ ਐਫ ਆਈ ਆਰ ਅੰਮ੍ਰਿਤਸਰ ਦੇ ਵਿੱਚ ਦਾਖਲ ਹੋਈ, ਦਰਜ ਹੋਈ। ਉਸ ਤੋਂ ਬਾਅਦ ਹਾਲੇ ਉਹ ਗੱਲਬਾਤ ਜਾਰੀ ਹੈ, ਤਫਤੀਸ਼ ਹੈ, ਜਾਂਚ ਚੱਲ ਰਹੀ ਹੈ। ਦੇਖਦੇ ਹਾਂ ਕਿ ਉਸ ਵਿੱਚ ਦੋਸ਼ੀਆਂ ਨੂੰ ਕੀ ਸਜ਼ਾ ਮਿਲਦੀ ਹੈ, ਕਾਨੂੰਨੀ ਕਾਰਵਾਈ ਕੀ ਹੁੰਦੀ ਹੈ। ਫਿਰ ਇੱਕ ਚੰਡੀਗੜ੍ਹ ਦੇ ਏਐਸਆਈ ਦਾ ਮਸਲਾ ਸਾਹਮਣੇ ਆਇਆ। ਫਿਰ ਇਸੇ ਤਰ੍ਹਾਂ ਇੱਕ ਹੋਟਲ ਦੇ ਬਾਹਰ, ਰੈਸਟੋਰੈਂਟ ਦੇ ਬਾਹਰ ਪਾਰਕਿੰਗ ਦੇ ਵਿੱਚ ਪੰਜਾਬ ਨੰਬਰ ਦੀਆਂ ਗੱਡੀਆਂ ਦੇ ਸ਼ੀਸ਼ੇ ਭੰਨੇ ਦਿਖਾਈ ਦਿੱਤੇ, ਉਸ ਦੇ ਕਾਰਨ ਉਧਰੋਂ ਹੋਰ ਦੱਸੇ ਗਏ। ਪਰ ਕੁਝ ਲੋਕਾਂ ਨੇ ਉੱਥੋਂ ਵੀਡੀਓ ਬਣਾਈ ਔਰ ਕਿਹਾ ਕਿ ਦੇਖੋ ਕਿਵੇਂ ਪੰਜਾਬੀਆਂ ਦੀਆਂ ਗੱਡੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਕਿਤੇ ਨਾ ਕਿਤੇ ਜਿਹੜੀਆਂ ਵਾਪਰਦੀਆਂ ਰਹੀਆਂ, ਉਸ ਦੇ ਨਾਲ ਮਾਹੌਲ ਜਿਸ ਤਰ੍ਹਾਂ ਦਾ ਬਣਿਆ ਸੀ, ਉਸੇ ਦੇ ਵਿੱਚੋਂ ਟੈਕਸੀ ਯੂਨੀਅਨ, ਚਾਹੇ ਪੰਜਾਬ ਦੀਆਂ ਨੇ ਚਾਹੇ ਹਿਮਾਚਲ ਦੀਆਂ ਨੇ, ਉਹਨਾਂ ਨੇ ਪਹਿਲ ਕਦਮੀ ਕੀਤੀ ਹੈ ਕਿ ਅਸੀਂ ਇੱਕ ਦੂਜੇ ਦਾ ਸਹਿਯੋਗ ਦੇਣ ਦੇ ਲਈ ਤਿਆਰ ਹਾਂ। ਤਾਂ ਇੱਕ ਬਹੁਤ ਚੰਗਾ ਸੰਕੇਤ ਹੈ। ਜੇਕਰ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰਦੀਆਂ ਨੇ ਜਿਸ ਦੇ ਵਿੱਚ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹ ਚੰਗੀ ਗੱਲ ਨਹੀਂ। ਤਾਂ ਦੋਨਾਂ ਪਾਸਿਓਂ ਹੋਈ ਇਹ ਪਹਿਲ ਕਦਮੀ ਇੱਕ ਚੰਗਾ ਸੰਕੇਤ ਹੈ। ਤਾਂ ਇਸ ਪਹਿਲ ਕਦਮੀ ਦੇ ਬਾਰੇ ਤੁਹਾਡਾ ਨਿੱਜੀ ਤੌਰ ਤੇ ਕੀ ਮੰਨਣਾ ਹੈ, ਕੀ ਵਿਚਾਰ ਹੈ? ਤਾਂ ਹੋਰ ਕੀ ਤੁਸੀਂ ਦੋਨਾਂ ਪਾਸਿਆਂ ਤੋਂ ਜਿਹੜੇ ਖਾਸ ਕਰਕੇ ਚਾਹੇ ਟੈਕਸੀ ਵਾਲੇ ਨੇ ਜਾਂ ਫਿਰ ਕੋਈ ਪਾਰਕਿੰਗ ਦੇ ਠੇਕੇਦਾਰ ਨੇ, ਆਪਣਾ ਕਿ ਉਹਨਾਂ ਨੂੰ ਕੋਈ ਸੁਝਾਅ ਵੀ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਮਨ ਦੀ ਰਾਏ ਜ਼ਰੂਰ ਸਾਂਝੀ ਕਰਿਓ ਤੇ ਬਣੇ ਰਹੋ ਅਗਲੇ ਅਪਡੇਟ ਤੱਕ ਦੇ ਲਈ A B C Punjab ਦੇ ਨਾਲ।